ਸਾਰੇ ਲੋਕੀ ਪੁੱਛਦੇ ਸੀ ਤੇ ਲੋਕੀ ਉੱਪਰ ਨੂੰ ਨਿਗਾਹ ਕਰਕੇ ਵੇਂਹਦੇ ਸੀ ਵੀ ਦੁੱਲਾ ਕਿਹੜੇ ਜਹਾਜ਼ 'ਚ ਆਊ, ਕਿਉਂਕਿ ਪਾਲਾ ਤੇ ਦੁੱਲਾ ਲੇਟ। ਉਹ ਪਹਿਲੀ ਰੇਡ ਹੈ, ਓ ਰੱਬਾ, ਮੈਂ ਡਰਦੀ ਰੱਬ ਰੱਬ ਕਰਦੀ ਤੇ ਲੋਕੀ ਕਹਿੰਦੇ ਸ਼ੂਈ ਮੋਈ।
ਲੋਕੀ ਕਹਿੰਦੇ ਸ਼ੂਈ ਮੋਈ। ਇੰਦਰਜੀਤ ਨੇ ਐਨ ਕਹਿੰਦੇ ਕਮਾਲ ਕਰਤੀ ਕਲਸੀਆਂ ਵਾਲੇ ਨੇ।
ਇੰਦਰਜੀਤ ਨੇ ਤਾਂ ਪੂਰਾ ਨਾਂ ਹੀ ਨਹੀਂ ਦੱਸਣ ਦਿੱਤਾ ਵੀ ਇਹ ਦੁੱਲਾ ਹੈ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇਧਰ ਚਾਰ ਜਾਫੀ ਨੇ, ਦੁੱਲਿਆ ਤਿਆਰੀ ਫੜ ਲੈ, ਦੁੱਲਿਆ ਤਿਆਰੀ ਫੜ ਲੈ, ਲੋਕ ਬੜਾ ਪਿਆਰ ਕਰਦੇ ਆ। ਸ਼ਿੰਦੇ ਦੀ ਕਬੱਡੀ ਪੈ ਰਹੀ ਹੈ। ਇਹ ਮੁੰਡੇ ਦੇ ਪਿੱਛੇ ਵੀ ਨਾ ਲੀਗ ਮੈਚਾਂ 'ਚ ਮੇਰੀ ਅੰਜੁਮ ਨਾਲ ਰੋਜ਼ ਗਰਾਰੀ ਫਸਦੀ ਸੀ। ਉਹ ਕਮਲੀ ਇਹਨੂੰ ਸ਼ਿੰਦਾ ਵਪਾਰੀ ਕਹਿੰਦੀ ਸੀ, ਮੈਂ ਇਹਨੂੰ ਸ਼ਿੰਦਾ ਬੋਪਾ ਰਾਏ ਕਹਿੰਦਾ ਸੀ, ਕਿਉਂਕਿ ਦੇਖਿਆ ਤੁਸੀਂ PTC channel ਤੇ। ਇਧਰ ਕਬੱਡੀ ਕਹਿੰਦੇ ਤਾਜੇ ਦੀ, ਜਤਿੰਦਰ ਜੌਹਲ ਹੋਣਿਆਂ ਨੇ ਕਹਿੰਦੇ ਵੱਡੀ ਗੱਡੀ ਦਿੱਤੀ ਹੈ। ਇਹ ਕਹਿੰਦੇ ਤਾਜਾ ਕਾਲੇ ਸੰਘਿਆਂ ਵਾਲਾ ਰੇਡ ਪਾਉਂਦਾ ਹੋਇਆ।
ਲਓ ਤਾਜੇ ਨੂੰ ਕਹਿੰਦੇ ਆਹ ਸਾਲ ਗੱਡੀ ਮਿਲੀ ਐ ਤੇ ਖੋਸਿਆਂ ਵਾਲੇ ਅਮਰੀਕ ਨੂੰ ਜਤਿੰਦਰ ਜੌਹਲ ਕਹਿੰਦਾ ਵੀ ਜਿਹੜੀ ਗੱਡੀ ਤੇ ਹੱਥ ਰੱਖੂ, ਉਹ ਗੱਡੀ ਅਗਲੇ ਸਾਲ ਕਹਿੰਦੇ ਅਮਰੀਕ ਨੂੰ ਆਪਾਂ ਦੇਵਾਂਗੇ। ਪਹਿਲੇ ਸੈਮੀਫਾਈਨਲ ਦੀਆਂ ਦੋਨੋਂ ਟੀਮਾਂ, ਦਿੜਬਾ ਮੰਡੀ ਤੇ ਲਲਹੇੜੀ। ਜਿਹੜੀ ਟੀਮ ਆਹ ਮੈਚ ਵਿੱਚੋਂ ਜਿੱਤੂ, ਉਹ ਟੀਮ ਕਹਿੰਦੇ ਢੰਡੋਲੀ ਨਾਲ ਖੇਡੂਗੀ। ਦਿੜਬਾ ਮੰਡੀ ਤੇ ਲਲਹੇੜੀ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਲਓ ਹੈਪੀ ਕਹਿੰਦੇ ਸੈਂਪਲੀ ਸਾਹਿਬ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚੌਹਾਂ ਵਿੱਚੋਂ ਮਨਜਿੰਦਰ ਸਿੰਘ ਆਖਾਂਗੇ ਦੁਨੀਆ ਘੱਟ ਜਾਣੂਗੀ।
ਤੇ ਜੇ ਆਖਾਂਗੇ ਵੀ ਇਹ ਉੱਡਣਾ ਹੈ, ਇਹਦਾ ਉਹ ਪਿੰਡ ਹੈ ਜਿੱਥੋਂ ਦੇ ਮਹਿੰਦਰ ਮੌੜ ਦੀਆਂ ਗੱਲਾਂ ਚੱਲੀਆਂ, ਜਿੱਥੋਂ ਦੇ ਜੀਤੇ ਮੌੜ ਦੀਆਂ ਗੱਲਾਂ ਚੱਲੀਆਂ। ਲਓ ਦੁੱਲਾ ਕਹਿੰਦੇ ਫੇਰ ਆ ਗਿਆ ਇੱਕ ਸੰਦਲਬਾਰ ਦਾ, ਜਿਹੜਾ ਕਹਿੰਦੇ ਕਿਸਾਨਾਂ ਦੇ ਹੱਕਾਂ ਲਈ, ਧੀਆਂ ਭੈਣਾਂ ਦੀ ਇੱਜ਼ਤਾਂ ਦੇ ਲਈ ਲੜਿਆ ਤੇ ਫਾਂਸੀ ਤੇ ਚੜ੍ਹ ਗਿਆ। ਅਕਬਰ ਦੇ ਵੇਲਿਆਂ ਦੀ ਗੱਲ ਚੱਲੀ, ਪਰ ਇਹ ਦੁੱਲਾ ਕਬੱਡੀ ਵਾਲਾ ਹੈ। ਦੁੱਲੇ ਨੂੰ ਕਹਿੰਦੇ ਜੱਫਾ ਜਨੇਤਪੁਰੇ ਵਾਲੇ ਨੇ ਲਾਇਆ ਹੈ। ਅਮਨੇ ਦੇ ਕਹਿੰਦੇ ਚਰਚੇ ਨੇ ਕਿ ਕਾਲੇ ਪਾਣੀਓਂ ਮੌੜ ਨੂੰ ਉਹ ਖੱਤ ਕਿਸਨੇ ਪਾਇਆ।
ਇਹ ਬਦਲਾ ਲੈ ਲਈਂ ਜਿਉਣਿਆ ਵੇ ਮਾਂ ਦਾ ਜਾਇਆ।
ਓ ਸਵਾਰ ਤਾਜ ਬਰਾਬਰ ਦੀ ਭਾਜੀ ਮੋੜ ਦਿਓ, ਉਹਨਾਂ ਨੇ ਤੁਹਾਡਾ ਦੁੱਲਾ ਢਾਇਆ ਤੇ ਸ਼ਿੰਦਾ ਸੁੱਕਾ ਨਾ ਜਾਵੇ। ਓ ਖਾੜੇ ਵਾਲਿਆ, ਉਹ ਪੁਆਇੰਟ ਬਰਾਬਰ ਓਏ।
ਖਾੜੇ ਵਾਲਾ ਕਿ ਪਿੰਡ ਹੈ ਖਾੜਾ ਲੋਕੋ ਕੋਲ ਜਗਰਾਵਾਂ ਦੇ, ਰੇਡਰਾਂ ਨੂੰ ਰੋਕਦਾ ਏ ਜ਼ੋਰ ਨਾਲ ਬਾਹਵਾਂ ਦੇ, ਰੇਡਰਾਂ ਨੂੰ ਡੱਕਦਾ ਏ ਜ਼ੋਰ ਨਾਲ ਬਾਹਵਾਂ ਦੇ। ਉਧਰ ਰਾਣਾ ਜੋਧਾ, ਦਲਜਿੰਦਰ ਜੋਧਾ, ਜਿਨ੍ਹਾਂ ਦੀ ਬੜੀ ਯਾਰੀ ਕਹਿੰਦੇ ਬਿਕਰਮਜੀਤ ਸਿੰਘ ਘੁੰਮਣ ਸਾਹਿਬ ਦੇ ਨਾਲ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ। ਫੈਸਲਾ ਸਾਡੇ ਅੰਪਾਇਰ ਸਾਹਿਬ।
ਥੋੜਾ ਪਿਆਰ ਨਾਲ, ਪਿਆਰ ਦੀ ਖੇਡ ਹੈ, ਪਿਆਰ ਨਾਲ, ਪਿਆਰ ਨਾਲ, ਕਿਉਂਕਿ ਪਿਆਰ ਨਾਲ ਭਾਵੇਂ ਮਿਰਚਾਂ ਵੇਚ ਲਓ ਤੇ ਗੁੱਸੇ ਵਾਲੇ ਬੰਦੇ ਦੀ ਖੰਡ ਨਹੀਂ ਵਿਕਦੀ। ਨਿਚੋੜ ਕੱਢੇ ਹੋਏ ਆ ਬਜ਼ੁਰਗਾਂ ਦੇ।
ਓ ਭਾਈ, ਜੇ ਮੈਚ ਦਾ ਸਵਾਦ ਆ ਰਿਹਾ, ਮਾੜਾ ਜਿਹਾ ਰੌਲਾ ਰੱਪਾ ਜਿਹਾ ਤਾਂ ਪਾ ਦਿਓ। ਬਾਈ, ਲਲਕਾਰੇ ਘੱਟ ਵੱਜਦੇ ਆ, ਮਲੇਰਕੋਟਲੇ ਤੋਂ ਧੂੜ ਉੱਡਣੀ ਚਾਹੀਦੀ, ਪਤਾ ਲੱਗੇ ਵੀ ਅਮਰਗੜ੍ਹ ਦਾ ਮੇਲਾ ਹੈ। ਕਿਉਂਕਿ ਆਪਾਂ ਤੇ ਤਾੜੀ ਮਾਰਨ ਨੂੰ ਤੁਹਾਨੂੰ ਆਖਿਆ ਹੀ ਨਹੀਂ, ਹੁਣ ਤਾੜੀ ਆਪਣੇ ਆਪ ਤੁਸੀਂ ਮਾਰਨੀ ਹੈ, ਕਿਉਂਕਿ ਚੜ੍ਹਾਉਂਦੇ ਵੀ ਲੋਕ ਹੈ ਤੇ ਲਾਹੁੰਦੇ ਵੀ ਲੋਕ ਹੈ। ਤਾਜੇ ਦੀ ਰੇਡ, ਖੰਨੇ ਵਾਲਿਆ ਕਰ ਵੀ ਗੱਲ।
ਲਓ ਤਾਜੇ ਦੀ ਰੇਡ ਤੇ ਕਹਿੰਦੇ ਨੰਬਰ ਤਾਜੇ ਦਾ ਹੈ, ਕਾਲੇ ਸੰਘਿਆਂ ਦਾ ਤਾਜਾ। ਕਪੂਰਥਲੇ ਦੀ ਕਹਿੰਦੇ ਧਰਤੀ ਹੈ ਕਿ ਜਿਹੜੇ ਜ਼ਿਲ੍ਹੇ ਨੇ ਦਿੱਤੇ ਬੜੇ ਸਟਾਰ ਕਬੱਡੀ ਨੂੰ, ਜਿਹੜੇ ਜ਼ਿਲ੍ਹੇ ਦੇ ਲੋਕੀ ਕਰਦੇ ਪਿਆਰ ਕਬੱਡੀ ਨੂੰ, ਜਿਹੜੇ ਜ਼ਿਲ੍ਹੇ ਦੇ ਪਿੰਡਾਂ ਵਿੱਚ ਵਗਦਾ ਹੜ੍ਹ ਕਬੱਡੀ ਦਾ।
ਓਏ ਲੱਖੇ ਸਿੱਧਵਾਂ ਕਪੂਰਥਲਾ ਏ ਗੜ੍ਹ ਕਬੱਡੀ ਦਾ, ਲੱਖੇ ਸਿੱਧਵਾਂ ਕਪੂਰਥਲਾ ਏ ਗੜ੍ਹ ਕਬੱਡੀ ਦਾ। ਖਾੜੇ ਵਾਲਾ ਕਹਿੰਦੇ ਸਿੰਪਲੀ ਵਾਲੇ ਦੇ ਪਿੱਛੇ ਪੈ ਗਿਆ ਓਏ। ਲਓ ਸਾਹਮਣੇ ਹੈਪੀ ਨਾਗਰਾ ਪਰਿਵਾਰ ਦਾ ਭੱਜ ਗਿਆ। ਲਓ ਦੁੱਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਕਿ ਰਾਹ ਦੇ ਵਿੱਚ ਖੜ੍ਹੀ ਹੋਣੀ ਐਵੇਂ ਜਾਣ ਕੇ।
ਕਿ ਮੈਨੂੰ ਦੁੱਲਿਆ ਓ ਟੋਕਰਾ ਚੁਕਾਵੀਂ ਆਣ ਕੇ, ਮੈਨੂੰ ਦੁੱਲਿਆ ਵੇ ਟੋਕਰਾ ਚੁਕਾਵੀਂ ਆਣ ਕੇ। ਪਹਿਲੇ ਸੈਮੀ ਦੀਆਂ ਦੋਨੋਂ ਟੀਮਾਂ, ਸਾਡੀ ਬੇਨਤੀ ਹੈ, ਦਿੜਬਾ ਮੰਡੀ ਤੇ ਲਲਹੇੜੀ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਪਹਿਲਾ ਸੈਮੀਫਾਈਨਲ ਦਿੜਬਾ ਮੰਡੀ ਤੇ ਲਲਹੇੜੀ ਦਾ ਖੇਡਿਆ ਜਾਊਗਾ।
ਲਓ ਦੁੱਲਾ ਕਹਿੰਦੇ ਵਾਪਸ ਆ ਗਿਆ ਹੈ। ਦੁੱਲੇ ਦਾ ਕਹਿੰਦੇ ਉਸਤਾਦ ਵੀ ਆਇਆ ਹੈ, ਪੰਮਾ ਗਾਂਧਰਾਂ ਵਾਲਾ ਵੀ ਕਹਿੰਦੇ ਆਇਆ ਹੋਇਆ ਹੈ। ਇੱਧਰ ਕਹਿੰਦੇ ਸ਼ਿੰਦੇ ਦੀ ਕਬੱਡੀ ਪੈ ਰਹੀ ਹੈ। ਜਾਫੀ ਚਾਰ ਨੇ, ਇੱਕ ਕਹਿੰਦੇ ਖਾੜੇ ਵਾਲਾ ਨਿੱਕਾ ਮੇਰੇ ਮਿੱਤਰੋ, ਐਨ ਕਹਿੰਦੇ ਰੇਡਰ ਸਿਰੇ ਦਾ ਕਹਿੰਦੇ ਸ਼ਿੰਦਾ, ਤੇ ਕਹਿੰਦੇ ਖਾੜੇ ਵਾਲੇ ਦੇ ਚਰਚੇ ਨੇ। ਹਠੂਰ ਵਾਲਾ ਕਹਿੰਦੇ ਏਕਮਜੀਤ ਸਿੰਘ ਹੈ। ਨੰਬਰ ਕਹਿੰਦੇ ਰੇਡਰ ਦਾ। ਲਓ ਸ਼ਿੰਦਾ ਭੱਜ ਗਿਆ ਹੈ। ਤਾਜੇ ਪਾ ਓਏ ਕਬੱਡੀ। ਲਓ ਤਾਜਾ ਕਹਿੰਦੇ ਕਾਲੇ ਸੰਘਿਆਂ ਵਾਲਾ, ਉਹ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਉਧਰ ਚਾਰ ਜਾਫੀ ਨੇ, ਧਰਤੀ ਕਹਿੰਦੇ ਜ਼ਿਲ੍ਹੇ ਲੁਧਿਆਣੇ ਦੀ, ਪਿੰਡ ਹੈ ਕਹਿੰਦੇ ਕਲਸੀਆਂ, 35 ਲੱਖ ਤੋਂ ਕਹਿੰਦੇ ਉੱਪਰ ਆਬਾਦੀ ਆ ਲੁਧਿਆਣੇ ਦੀ, ਕਿ ਬੇਕਾਬੂ ਆ ਭੀੜ ਉੱਥੇ, ਬੇਕਾਬੂ ਹੀ ਲਾਣਾ। ਲੁਧਿਆਣੇ ਦਾ ਨਾਮ ਬਦਲ ਕੇ ਰੱਖ ਦਿਓ ਆਟੋ ਖਾਨਾ, ਹਰ ਮੋੜ ਤੇ ਠੇਕਾ। ਓ ਬੱਲੇ ਬੱਲੇ ਬੱਲੇ, ਹਰ ਮੋੜ ਤੇ ਠੇਕਾ ਉੱਥੇ, ਹਰ ਮੋੜ ਤੇ ਥਾਣਾ। ਨਾ ਚਾਹੁੰਦਾ ਬੰਦਾ ਵੀ ਕਹਿੰਦਾ ਪੀ ਕੇ ਜਾਣਾ, ਲੰਘਦੀ ਵੜਦੀ ਤੂੰ ਵੀ ਪਿੰਡ ਅਮਰਗੜ੍ਹ ਉਤਰ ਜਾਣਾ, ਕਿ ਚਿੱਬੜਾਂ ਦੀ ਚਟਣੀ ਨਾਲ
ਯਾਰ ਖਵਾਉਣਗੇ ਦੁਪਹਿਰ ਦਾ ਖਾਣਾ, ਕਿ ਚਿੱਬੜਾਂ ਦੀ ਚਟਣੀ ਨਾਲ ਯਾਰ ਖਵਾਉਣਗੇ ਦੁਪਹਿਰ ਦਾ ਖਾਣਾ। ਲਓ ਇੰਦਰਜੀਤ ਦਾ ਕਹਿੰਦੇ ਨਿੱਕਾ ਵੀਰ ਸਾਹਮਣੇ ਰਵੀ ਕਬੱਡੀ ਪਾ ਰਿਹਾ ਹੈ ਤੇ ਹਠੂਰ ਵਾਲੇ ਕਹਿੰਦੇ ਏਕਮ ਨੂੰ ਟੱਚ ਵੱਜਿਆ ਤੇ ਏਕਮ ਤੇ ਰਵੀ ਦੇ ਦਰਮਿਆਨ ਟੱਕਰ ਲਓ।
ਵਾਹ ਓਏ ਗੱਭਰੂਆ।
ਭੱਜ ਗਿਆ।
ਰਵੀ ਨੇ ਕਮਾਲ ਹੀ ਕਰ ਦਿੱਤੀ ਹੈ, ਰਵੀ ਨੇ ਕਮਾਲ ਹੀ ਕਰ ਦਿੱਤੀ ਹੈ। ਓਏ ਦੁੱਲਾ ਫੇਰ ਆ ਗਿਆ, ਦੁੱਲਾ ਫੇਰ ਆ ਗਿਆ, ਦੁੱਲਾ ਫੇਰ ਆ ਗਿਆ। ਲਓ ਕਹਿੰਦੇ ਬੱਗਿਆਂ ਵਾਲੇ ਦੀ ਕਬੱਡੀ ਪੈ ਰਹੀ ਹੈ। ਜਿਹੜੇ ਏਰੀਏ ਨੇ ਕਹਿੰਦੇ ਮੰਗੀ ਪੈਦਾ ਕੀਤਾ ਹੈ, ਜਿਹੜੇ ਏਰੀਏ ਨੇ ਕਹਿੰਦੇ ਪਾਲਾ ਪੈਦਾ ਕੀਤਾ ਹੈ, ਜਿਹੜੇ ਏਰੀਏ ਨੇ ਸੰਦੀਪ ਨਿੰਗ ਲੰਬੀਆਂ ਵਾਲਾ ਪੈਦਾ ਕੀਤਾ ਹੈ ਤੇ ਜਿਹੜੇ ਏਰੀਏ ਨੇ ਮਿਹਰਦੀਨ ਨੂੰ ਜਨਮ ਦਿੱਤਾ ਹੈ। ਇੱਕ ਕਹਿੰਦੇ ਵੱਡਾ ਭਲਵਾਨ ਹੋਇਆ ਹੈ, ਸ਼ਾਹ ਕੋਟੀਆ ਮਿਹਰਦੀਨ, ਕਿ ਮਿਹਰਦੀਨਾ ਜੇ ਰੱਬ ਦੀ ਮਿਹਰ ਹੋਵੇ
ਫਿਰ ਆਣ ਕੇ ਬੰਦਾ ਭਲਵਾਨ ਬਣਦਾ। ਤਾਂਹੀਓ ਤਾਂ ਕੇਸ ਮੱਖਣ ਨੇ ਗੱਲ ਕੀਤੀ ਸੀਗੀ ਕਿ ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ,
ਆਹ ਇਲਾਕਾ ਸ਼ੇਰਾਂ ਦਾ। ਪਾਣੀ ਪੁੱਜਦਾ ਕਰ ਦਿਓ, ਮੇਰੀ ਬੇਨਤੀ ਆ, ਪਾਣੀ ਜ਼ਰੂਰ ਪੁੱਜਦਾ ਕਰ ਦਿਓ।
ਪਾਣੀ ਪੁੱਜਦਾ ਕਰ ਦਿਓ, ਜਿਹੜੇ ਭਰਾ ਦੀ ਡਿਊਟੀ ਹੈ, ਸਾਡੀ ਬੇਨਤੀ ਹੈ।
ਅਵਤਾਰ ਆਨੰਦਪੁਰੀ ਜੀ, ਮੀਡੀਆ ਦੀ ਦੁਨੀਆ ਦਾ ਵੱਡਾ ਨਾਮ, ਪਾਣੀ ਜ਼ਰੂਰ ਪੁੱਜਦਾ ਕਰ ਦਿਓ ਜੀ, ਮੇਰੀ ਬੇਨਤੀ ਹੈ।
ਹੈਲੋ ਵੀਰ ਜੀ, ਸਟੇਜ ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਦਰਸ਼ਕਾਂ ਨਾਲ ਸਾਂਝੀ ਕਰ ਲਿਓ।
ਹਾਂਜੀ, ਹਾਂਜੀ।
ਬਿਕਰਮਜੀਤ ਸਿੰਘ ਦੇ ਪਰਮ ਮਿੱਤਰ ਬੀਤ ਬਲਵੀਰ ਜੀ।
ਵਾਹ ਜੀ ਵਾਹ।
ਬਹੁਤ ਹੀ ਦੁਨੀਆ ਦੇ ਪ੍ਰਸਿੱਧ ਕਲਾਕਾਰ ਸਾਡੇ ਕੋਲ ਪਹੁੰਚ ਚੁੱਕੇ ਨੇ। ਪਲੀਜ਼ ਸ਼ੇਅਰ ਕਰੋ ਜੀ ਦਰਸ਼ਕਾਂ ਨਾਲ।
ਬੀਤ ਬਲਜੀਤ ਆ ਗਿਆ ਹੈ। ਬੀਤ ਬਲਜੀਤ, ਕਿ ਤੇਰੇ ਪਿਓ ਦੀ ਸਾਂਝ ਵਜ਼ੀਰਾਂ ਨਾਲ, ਕਲਾਕਾਰ ਉੱਚੇ ਸਭ ਲੱਗਦੇ ਰਹੇ। ਨੀ ਮੈਂ ਢੋਲ ਬਣਾਇਆ ਛਾਤੀ ਦਾ, ਮੇਰੇ ਦਿਲ ਤੇ ਡੱਗੇ ਲੱਗਦੇ ਰਹੇ। ਚੜ੍ਹੀ ਜਵਾਨੀ ਟੱਪ ਕੇ ਤੇ ਗੁੰਮਨਾਮ ਰਿਹਾ ਬਲਜੀਤ ਕੁੜੇ, ਪਰ ਭੀੜਾਂ ਵਿੱਚ ਦੀ ਹੋ ਹੋ ਕੇ ਨਾਂ ਮੂਹਰੇ ਆ ਗਿਆ
ਬੀਤ ਕੁੜੇ। ਨਾਂ ਮੂਹਰੇ ਆ ਗਿਆ ਬੀਤ ਕੁੜੇ। ਬੀਤ ਦੀ ਯਾਰੀ ਕਹਿੰਦੇ ਜੋਧਾਂ ਵਾਲੇ ਕਿਰਨੇ ਦੇ ਨਾਲ ਵੀ ਹੈ ਤੇ ਕਿਰਨਾ ਸਾਡਾ ਵੀਰ ਬਿਕਰਮਜੀਤ ਘੁੰਮਣ ਨੂੰ ਕਹਿੰਦੇ ਆਪਣਾ ਭਰਾ ਮੰਨਦਾ ਹੈ। ਰਾਣਾ ਮਾਮਾ ਵੀ ਕਹਿੰਦੇ ਜੋਧਾਂ ਵਾਲਾ ਆਇਆ ਹੋਇਆ ਹੈ। ਲਓ ਕਾਲੇ ਸਿੰਘਾਂ ਵਾਲੇ ਕਹਿੰਦੇ ਤਾਜੇ ਦੀ ਕਬੱਡੀ ਪੈ ਰਹੀ ਹੈ। ਦਿੜਬਾ ਮੰਡੀ ਤੇ ਲਲਹੇੜੀ ਦੀਆਂ ਟੀਮਾਂ ਨੂੰ ਬੇਨਤੀ ਵੀ ਗਰਾਊਂਡ ਦੇ ਲਾਗੇ ਆ ਜਾਣ। ਦਿੜਬਾ ਮੰਡੀ ਤੇ ਲਲਹੇੜੀ ਦਾ ਪਹਿਲਾ ਸੈਮੀ ਮੈਚ ਖੇਡਿਆ ਜਾਊ।
ਦਿੜਬਾ ਮੰਡੀ ਤੇ ਲਲਹੇੜੀ ਟੀਮਾਂ ਕਹਿੰਦੇ ਹੌਲੀ ਹੌਲੀ ਦੁੱਗ ਦੁੱਗ ਦੇ ਨੇੜੇ ਹੁੰਦੀਆਂ ਜਾਂਦੀਆਂ। ਅੱਜ ਕਿਹੜੇ ਪਿੰਡ ਦੀਆਂ ਗਲੀਆਂ 'ਚ ਖੜਬਾਟ ਪੈਣਾ ਹੈ, ਕਿਹਦੀ ਮਾਂ ਨੇ ਕੌਲਿਆਂ ਤੇ ਤੇਲ ਚੋਣਾ ਹੈ, ਇਹ ਤੇ ਪ੍ਰਮਾਤਮਾ ਨੂੰ ਪਤਾ ਹੈ, ਇਹ ਤੇ ਪ੍ਰਮਾਤਮਾ ਨੂੰ ਪਤਾ ਹੈ ਵੀ ਕਿਹਦਾ ਸਮਾਂ ਸਹੀ ਰਹੂ, ਇਹ ਤੇ ਪ੍ਰਮਾਤਮਾ ਨੂੰ ਪਤਾ ਹੈ, ਕਿਉਂਕਿ ਘੜੀਆਂ ਠੀਕ ਕਰਨ ਵਾਲੇ ਬੜੇ ਤੁਰੇ ਫਿਰਦੇ ਆ, ਪਰ ਸਮਾਂ ਕਹਿੰਦੇ ਪ੍ਰਮਾਤਮਾ ਨੇ ਸੈੱਟ ਕਰਨਾ ਹੈ। ਇਧਰ ਕਹਿੰਦੇ ਛਿੰਦੇ ਦੀ ਕਬੱਡੀ ਪੈ ਰਹੀ ਹੈ ਕਿ ਕੱਟਦੇ ਨਹੀਂ ਦਿਲ ਲਾਰੇ ਜ਼ਿੰਦਗੀ ਨੂੰ ਲਾ ਕੇ, ਇਹ ਤਾਂ ਬਰਫਾਂ ਬਣਾਉਂਦੇ ਹੱਥ ਬਲਦੀ ਚ ਪਾ ਕੇ, ਇਹ ਤਾਂ ਬਰਫਾਂ ਬਣਾਉਂਦੇ
ਹੱਥ ਬਲਦੀ ਚ ਪਾ ਕੇ, ਇਹ ਤਾਂ ਬਰਫਾਂ ਬਣਾਉਂਦੇ ਹੱਥ ਬਲਦੀ ਚ ਪਾ ਕੇ। ਉਧਰ ਬੀਤ ਬਲਜੀਤ ਕਹਿੰਦੇ ਆਇਆ ਕਿ ਤੂੰ ਸ਼ਹਿਰ ਜਗਰਾਵਾਂ ਉੱਤੇ ਕਹਿਰ ਸੁੱਟਿਆ, ਮੌਜਾਂ ਮਾਣਦਾ ਸੀ ਕੌਂਕਿਆਂ 'ਚ ਬੀਤ ਲੁੱਟਿਆ, ਮੌਜਾਂ ਮਾਣਦਾ ਸੀ ਕੌਂਕਿਆਂ 'ਚ ਬੀਤ ਲੁੱਟਿਆ। ਕੀਪੇ ਬਾਈ, ਆ ਪਹਿਲਾ ਪੁਆਇੰਟ ਜਿਹੜਾ ਕਿੱਧਰ ਸੀਗਾ? ਜਾਫੀ ਦਾ ਜੀਤੇ ਵੀਰੇ, ਜਾਫੀ ਦਾ ਪੁਆਇੰਟ ਹੈ। ਲਓ ਤਾਜਾ ਕਹਿੰਦੇ ਕਾਲੇ ਸੰਘਿਆਂ ਵਾਲਾ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਕੌਣ? ਲਾਂਡਰਾਂ ਦੇ ਕੱਪ ਦਾ ਕਹਿੰਦੇ ਲੰਡੀ ਜੀਪ ਦਾ ਜੇਤੂ ਹੈ ਰਾਜਾ ਘੋੜਾ। ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਗ ਡਾਟ ਤੋਂ ਚੀਕਾਂ ਦੇ।
ਓਏ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਬੁਲਟ ਤੇ ਜੀਪਾਂ ਦੇ।
ਫੋਰਡ,
ਅੱਜ ਕਹਿੰਦੇ ਐਨ ਲਲਕਾਰੇ ਵੱਜਦੇ ਐ ਕਿ ਵੱਜਦੇ ਸੀ ਲਲਕਾਰੇ ਹੋ ਗਿਆ
ਕੀ ਮਿੱਤਰਾ, ਕਿ ਵੱਜਦੇ ਸੀ ਲਲਕਾਰੇ ਹੋ ਗਿਆ ਕੀ ਮਿੱਤਰਾ।
ਲਓ ਹੈਪੀ ਕਹਿੰਦੇ ਨੰਬਰ ਲੈ ਗਿਆ। ਲਓ ਦੁੱਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਦੁੱਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਨੇ, ਚਾਰੇ ਪੱਟਾਂ ਤੇ ਥਾਪੀਆਂ ਮਾਰਦੇ ਐ। ਲਓ ਚਾਰਾਂ ਨੇ ਕਹਿੰਦੇ ਮੱਥੇ ਦੇ ਪਸੀਨੇ ਇੱਧਰ ਉੱਧਰ ਕਰ ਦਿੱਤੇ ਐ। ਇੰਦਰਜੀਤ, ਓਏ ਏਰੀਏ ਦਾ ਸਵਾਲ ਹੈ। ਦੁੱਲਾ ਭੱਜ ਗਿਆ, ਦੁੱਲਾ ਭੱਜ ਗਿਆ। ਬਿੱਲੇ ਨੇ ਫੈਸਲਾ ਕੀਤਾ ਹੈ। ਬਿੱਲਾ ਕਹਿੰਦੇ ਸਿੱਧਵਾਂ ਵਾਲੇ ਗੁਲਜ਼ਾਰ ਦੇ ਮਾਮੇ ਦਾ ਮੁੰਡਾ ਹੈ। ਮਾਮੇ ਭੂਆ ਦੇ ਪੁੱਤਾਂ ਨੇ ਕਬੱਡੀ ਖੇਡੀ ਹੈ। ਇੱਧਰ ਕਹਿੰਦੇ ਸ਼ਿੰਦਾ ਬੋਪਾ ਰਾਏ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ ਤੇ ਸੀਟ ਉੱਤੇ ਬਹਿ ਜਾ ਬੱਲੀਏ।
ਕਿ ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ, ਬਾਬਿਆਂ ਦੇ ਚੱਲ ਚੱਲੀਏ। ਖਾੜੇ ਵਾਲਾ ਕਹਿੰਦੇ ਨਿੱਕਾ।
ਐਨ ਖਾੜੇ ਵਾਲਾ ਕਹਿੰਦੇ ਡੀਟੀਓ ਬਣ ਕੇ ਖੜ ਗਿਆ ਓਏ।
ਲਓ ਸ਼ਿੰਦਾ ਕਹਿੰਦੇ ਭੱਜ ਗਿਆ, ਸ਼ਿੰਦਾ ਕਹਿੰਦੇ ਭੱਜ ਗਿਆ। ਦੁੱਲਾ ਫਿਰ ਆ ਗਿਆ ਕਬੱਡੀ ਪਾਉਣ ਦੇ ਲਈ।
ਲਓ ਦੁੱਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਸ਼ਾਹਕੋਟ ਦੇ ਏਰੀਏ ਦਾ ਹੈ ਕਿ ਨਵਾਂ ਸ਼ਹਿਰ ਫਗਵਾੜਾ, ਬੰਗਾ ਧਰਤ ਨਕੋਦਰ ਦੀ, ਕਰ ਪੰਜਾਬ ਨੂੰ ਯਾਦ, ਮੇਰੀ ਰੂਹ ਅੱਜ ਵੀ ਉੱਧਰ ਦੀ, ਯਾਦਾਂ ਪੱਲੇ ਬੰਨ੍ਹ ਲਿਆਏ ਨਾਲ ਜਲੰਧਰ ਤੋਂ।
ਕਿ ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ, ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ।
ਹੈਪੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇੱਕ ਪਾਸੇ ਕਹਿੰਦੇ ਹਠੂਰ ਵਾਲਾ ਏਕਮ ਹੈ, ਦੂਜੀ ਕੰਨੀ ਤੇ ਕਹਿੰਦੇ ਉੱਡਣਾ ਹੈ ਕਾਲੇ ਸੰਘਿਆਂ ਵਾਲਾ। ਚਾਰ ਜਾਫੀ ਹਠੂਰ ਦਾ ਕਹਿੰਦੇ ਏਕਮਜੀਤ ਸਿੰਘ ਤੇ ਸਿੰਪਲੀ ਵਾਲਾ ਲਾਹ ਲਾਹ ਕੇ ਮਾਰਦਾ ਹੈ, ਜਿਵੇਂ ਅੱਕਿਆ ਜਵਾਕ ਸਕੂਲੋਂ ਆ ਕੇ ਬੂਟ ਜਰਾਬਾਂ ਲਾਹ ਲਾਹ ਮਾਰਦਾ ਹੁੰਦਾ ਹੈ। ਅੱਜ ਸਿੰਪਲੀ ਵਾਲਾ ਲਾਹ ਲਾਹ ਕੇ ਮਾਰਦਾ ਹੈ। ਲੈ ਵੀ ਕੀਪਿਆ ਧੁੰਮ ਪਈ ਹੋਈ ਹੈ ਕਿ ਅਮਰਗੜ੍ਹ ਪਿੰਡ ਦੇ ਮੁੰਡੇ ਵੇਖ ਲਓ, ਵੱਖਰੇ ਸ਼ੌਕ ਪੁਗਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਨੇ, ਖਰੇ ਖੋਟੇ ਦੀ ਪਰਖ ਇਹਨਾਂ ਨੂੰ, ਗੱਲ ਕਰਦੇ ਤਣਕਾ ਕੇ।
ਕਿ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ, ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਬਾਕੀ ਐਨ ਕਹਿੰਦੇ ਭਰਾਵਾਂ ਦਾ ਮੇਲਾ ਹੈ। ਬਿਕਰਮਜੀਤ ਸਿੰਘ ਜੀ ਬਿੱਕਾ ਬੜੇ ਸਤਿਕਾਰਯੋਗ ਸ਼ਖਸੀਅਤ ਦਲਵੀਰ ਸਿੰਘ ਜੀ ਕਾਕਾ ਲਸੋਈ, ਜਿਨ੍ਹਾਂ ਦੀ ਯਾਰੀ ਕਹਿੰਦੇ ਮਾਨਕੀ ਵਾਲੇ ਗੋਪੀ ਦੇ ਨਾਲ ਹੈ। ਹਰਵੇਲ ਸਿੰਘ ਜੀ ਲਾਡੀ ਟਵਾਣਾ, ਨਾਲ ਪਾਲੀ ਜਸਪਾਲ ਪਾਲੀ ਜੀ ਲਸੋਈ, ਪ੍ਰਗਟ ਸਰਪੰਚ ਜੀ, ਸਾਰੇ ਵੀਰ ਕਹਿੰਦੇ ਪੂਰੇ ਖੁਸ਼ ਨੇ।
ਐਨ ਪੂਰੇ ਖੁਸ਼ ਹੈ। ਦਲਵੀਰ ਬਾਈ ਨੇ ਐਨ ਇੱਕ ਮੁੱਛ ਨੂੰ ਥੋੜਾ ਹੋਰ ਉੱਤੇ ਕਰ ਲਿਆ ਲਸੋਈ ਵਾਲੇ ਕਾਕੇ ਨੇ। ਦਲਵੀਰ ਬਾਈ, ਸਵਾਦ ਆ ਰਿਹਾ ਨੇ। ਕਾਕਾ ਲਸੋਈ ਵਾਲਾ ਭਰਾ ਸਾਡਾ ਵੱਡਾ। ਤੇ ਉਧਰ ਕਹਿੰਦੇ ਬਿਕਰਮਜੀਤ ਦਾ ਮੇਲਾ ਤੇ ਇਧਰ ਕਹਿੰਦੇ ਗੱਡਾ ਡਈਆਂ ਤੇ, ਗੱਡਾ ਡਈਆਂ ਤੇ।
ਲਓ ਦੁੱਲਾ ਫਿਰ ਆ ਗਿਆ ਕਹਿੰਦੇ ਕਬੱਡੀ ਪਾਉਣ ਦੇ ਲਈ। ਦੁੱਲਾ, ਬਲਵੀਰ ਸਿੰਘ ਦੁੱਲਾ ਕਹਿੰਦੇ ਤਿਆਰ ਅਗਲੀ ਕਬੱਡੀ ਪਾਉਣ ਦੇ ਲਈ ਕਿ ਮਸਲਾ ਜਿੱਤ ਦਾ ਬਣ ਗਿਆ ਓਏ।
ਓਏ ਦੁੱਲਿਆ, ਰੇਡਾਂ ਦੋ ਦੋ ਪਾ ਦੇ, ਮਸਲਾ ਜਿੱਤ ਦਾ ਬਣ ਗਿਆ ਓਏ। ਓ ਬੱਲੇ ਬੱਲੇ ਬੱਲੇ, ਕੰਮ ਕਰਨੇ ਪੈਂਦੇ ਆਪਣੇ ਜੋਰਾਂ ਤੇ, ਅਣਖਾਂ ਦੇ ਕੈਪਸੂਲ ਨਹੀਂ ਮਿਲਦੇ
ਮੈਡੀਕਲ ਸਟੋਰਾਂ ਤੇ, ਤੇ ਅਣਖਾਂ ਦੇ ਕੈਪਸੂਲ ਨਹੀਂ ਮਿਲਦੇ ਮੈਡੀਕਲ ਸਟੋਰਾਂ ਤੇ। ਲਓ ਹੈਪੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ।
ਲਓ ਹੈਪੀ ਕਹਿੰਦੇ ਕਬੱਡੀ ਪਾ ਰਿਹਾ ਤੇ ਝੰਡੇ ਝੂਲਦੇ ਨੇ, ਝੰਡੇ ਝੂਲਦੇ। ਖਾੜੇ ਵਾਲਾ, ਖਾੜੇ ਵਾਲਾ। ਇਹਦੇ ਨਾਲ ਹੀ ਮੈਨੂੰ ਲੱਗਦਾ ਵੀ ਫਿਲਮ ਬਣ ਗਈ।
ਬਣ ਗਈ, ਬਣ
ਜਿਹੜੀ ਨਾ ਕਿਸੇ ਟੀਵੀ 'ਚ ਆਉਣੀ ਤੇ ਨਾ ਕਿਸੇ ਸਿਨੇਮੇ 'ਚ ਲੱਗਣੀ।
ਕਾਲਾ ਸਿੰਘਿਆਂ ਦੀ ਟੀਮ ਦੇ ਨੰਬਰ।